ਜ਼ਾਹਿਰ ਹੈ ਕਿ ਅਗਲੇ ਦਿਨਾਂ 'ਚ ਸਿੱਖ ਸਿਆਸਤ ਨੂੰ ਲੈ ਕੇ ਕੁਝ ਬਹੁਤ ਅਹਿਮ ਡਿਵੈਲਪਮੈਂਟਸ ਹੋਣ ਵਾਲੀਆਂ ਨੇ। ਪਿਛਲੇ ਦੋ ਤਿੰਨ ਦਿਨਾਂ 'ਚ ਵੀ ਬਹੁਤ ਅਹਿਮ ਡਿਵੈਲਪਮੈਂਟਸ ਹੋਈਆਂ। ਅਕਾਲੀ ਦਲ ਦੇ ਪ੍ਰਧਾਨ ਨੇ ਇੱਕ ਕਾਰਜਕਾਰੀ ਪ੍ਰਧਾਨ ਲਾਤਾ, ਫਿਰ ਅਕਾਲ ਤਖਤ ਜਥੇਦਾਰ ਨੇ ਅਕਾਲੀ ਦਲ ਦੇ ਪ੍ਰਧਾਨ ਨੂੰ ਹੀ ਤਨਖਾਹੀਆ ਕਰਾਰ ਦਿੱਤਾ ਔਰ ਹੁਣ ਅਗਲੀ ਸਟੇਜ ਜਿਹੜੀ ਆ, ਦੇਖਣਾ ਇਹ ਹੋਊਗਾ ਕਿ ਸਜ਼ਾ ਕੀ ਲੱਗਦੀ ਆ। ਪਰ ਜੋ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਜੋ ਤਨਖਾਹੀਆ ਕਰਾਰ ਦਿੱਤਾ ਜਾਂ ਜੋ ਫੈਸਲਾ ਸੁਣਾਇਆ ਵਾ, ਉਹਦੇ ਉੱਤੇ ਮਿਲੀ ਜੁਲੀ ਪ੍ਰਤੀਕਿਰਿਆ ਆ ਰਹੀ ਹੈ। ਬਹੁਤ ਲੋਕਾਂ ਨੂੰ ਇਹ ਲੱਗਦਾ ਵਾ ਕਿ ਇਹ ਸ਼ਾਇਦ ਇੱਕ ਪਲੈਨਡ ਜਿਹੇ ਤਰੀਕੇ ਨਾਲ ਸਭ ਕੁਝ ਹੋਇਆ, ਇੱਕ ਸਕ੍ਰਿਪਟਡ ਤਰੀਕੇ ਨਾਲ ਇਹ ਗੱਲਬਾਤ ਪੇਸ਼ ਕੀਤੀ ਗਈ ਆ ਔਰ ਉਹਦੇ ਉਹਦੇ ਕਾਰਨ ਨੇ ਕਿ ਲੋਕਾਂ ਨੂੰ ਇਹ ਸਕ੍ਰਿਪਟਡ ਕਿਉਂ ਲੱਗ ਰਿਹਾ ਵਾ, ਕਿਉਂਕਿ ਇੱਕ ਦਿਨ ਪਹਿਲਾਂ ਸੁਖਬੀਰ ਸਿੰਘ ਬਾਦਲ ਕਿਸੇ ਨੂੰ ਕਾਰਜਕਾਰੀ ਪ੍ਰਧਾਨ ਲਾ ਦਿੰਦੇ, ਇਹਦਾ ਮਤਲਬ ਉਹਨੂੰ ਪਤਾ ਸੀ ਕਿ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਣ ਵਾਲੀ ਆ। ਸ਼ਾਇਦ ਉਹਨਾਂ ਨੂੰ ਇਹ ਵੀ ਪਤਾ ਉਹ ਕੀ ਕਾਰਵਾਈ ਹੋਣ ਵਾਲੀ ਹੈ, ਇਸੇ ਕਰਕੇ ਉਹਨਾਂ ਨੇ ਇੱਕ ਕਾਰਜਕਾਰੀ ਪ੍ਰਧਾਨ ਲਾਇਆ। ਪਰ ਸ਼ਾਇਦ ਉਹਨਾਂ ਨੂੰ ਇਸ ਨਹੀਂ ਸੋਚਿਆ ਕਿ ਲੋਕੀ ਇਹ ਵੀ ਸਵਾਲ ਪੁੱਛਣਗੇ ਕਿ ਜੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਤੇ ਫਿਰ ਉਹ ਸ਼ਾਇਦ ਉਹ ਕਿਸੇ ਅਹੁਦੇ ਤੇ ਵੀ ਨਹੀਂ ਰਹਿ ਸਕਦੇ, ਫਿਰ ਪ੍ਰਧਾਨਗੀ ਪ੍ਰਧਾਨਗੀ ਤੇ ਛੱਡੋ, ਕਿਸੇ ਹੋਰ ਅਹੁਦੇ ਤੇ ਵੀ ਉਹ ਨਹੀਂ ਰਹਿ ਸਕਦੇ। ਨਾਲ ਹੀ ਅਕਾਲ ਤਖਤ ਦੇ ਦੇ ਜਥੇਦਾਰਾਂ ਨੇ ਜਥੇਦਾਰ ਨੇ ਔਰ ਬਾਕੀ ਸਿੰਘ ਸਾਹਿਬਾਨ ਨੇ ਜਿਹੜੇ ਉਸ ਵੇਲੇ ਦੇ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਦੇ ਸਿੱਖ ਮੰਤਰੀ ਸਨ, ਉਹਨਾਂ ਨੂੰ ਹੀ ਤਲਬ ਕੀਤਾ। ਇਹ ਵੀ ਬਹੁਤ ਇੰਟਰਸਟਿੰਗ ਡਿਵੈਲਪਮੈਂਟ ਹੈ, ਕਿਉਂਕਿ ਉਹ ਬਹੁਤ ਸਾਰੇ ਮੰਤਰੀ ਜਿਹੜੇ ਨੇ ਉਹ ਹੁਣ ਇਸ ਵੇਲੇ ਨਾਰਾਜ਼ ਧੜੇ ਦਾ ਹਿੱਸਾ ਵਾ। ਸੋ ਇਸ ਕਰਕੇ ਕੀ ਇਹ ਦੋ ਨਿਸ਼ਾਨੇ ਇਸ ਇੱਕ ਤੀਰ ਦੇ ਨਾਲ ਲਏ ਗਏ ਨੇ, ਇਹ ਵੀ ਇੱਕ ਬੜਾ ਵੱਡਾ ਸਵਾਲ ਹੈ। ਔਰ ਜਿਹੜਾ ਅੱਜ ਫੈਸਲਾ ਅਨਾਉਂਸ ਕੀਤਾ ਗਿਆ ਵਾ, ਸਿੰਘ ਸਾਹਿਬਾਨ ਨੇ ਜਿਹੜਾ ਫੈਸਲਾ ਕੀਤਾ ਵਾ, ਇਹਨੂੰ ਇਹ ਕਿੰਨਾ ਪ੍ਰਮਾਣ ਹੋਊਗਾ ਉਹ ਤੇ ਦੇਖਣਾ ਹੀ ਹੈ, ਤੇ ਕੋਈ ਸ਼ੱਕ ਹੀ ਨਹੀਂਗਾ। ਮੇਰੇ ਮਨ ਮੇਰਾ ਵਿਚਾਰ ਇਹ ਆ ਕਿ ਜਦੋਂ ਦੋ ਹਜ਼ਾਰ ਪੰਦਰਾਂ ਦੀਆਂ ਜਿਹੜੀਆਂ ਘਟਨਾਵਾਂ ਸੀ, ਉਹਨਾਂ ਤੇ ਕਾਰਵਾਈ ਜਿਹੜੀ ਕਰਨੀ ਬਣਦੀ ਸੀ, ਅਕਾਲ ਤਖਤ ਵੱਲੋਂ ਵੀ ਜੇ ਕਾਰਵਾਈ ਕਰਨੀ ਬਣਦੀ ਸੀ ਤੇ ਉਹ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਹੋ ਜਾਣੀ ਚਾਹੀਦੀ ਸੀ। ਬਹੁਤ ਦੇਰੀ ਹੋ ਗਈ ਆ ਹੁਣ ਇਹ ਕਾਰਵਾਈ ਕਰਦੇ ਕਰਦਿਆਂ। ਇਸੇ ਤਰ੍ਹਾਂ ਇੰਜ ਲੱਗ ਰਿਹਾ ਵਾ ਕਿ ਹੁਣ ਜੋ ਵੀ ਹੋਊਗਾ ਉਹ ਸ਼ਾਇਦ ਸਕ੍ਰਿਪਟਡ ਹੋਊਗਾ। ਗਿਆਨੀ ਰਘਬੀਰ ਸਿੰਘ ਦੀ ਕੰਟੀਨਿਊਏਸ਼ਨ ਇਸ ਮਸਲੇ ਦੇ ਨਾਲ ਦੇ ਉੱਤੇ ਵੀ ਸਵਾਲ ਉੱਠ ਰਹੇ ਨੇ, ਕਿਉਂਕਿ ਜੋ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਇਆ ਉਸ ਵੇਲੇ ਗਿਆਨੀ ਰਘਬੀਰ ਸਿੰਘ ਉਸ ਘਟਨਾਕ੍ਰਮ ਦਾ ਹਿੱਸਾ ਸੀ, ਭਾਵੇਂ ਉਹਨਾਂ ਨੇ ਉਹ ਜਿਹੜਾ ਮਾਫੀਨਾਮਾ ਸੀ ਉਹਨੂੰ ਵਾਪਸ ਲੈਣ ਦਾ ਹਿੱਸਾ ਸੀ, ਲੇਕਿਨ ਫਿਰ ਵੀ ਉਸ ਘਟਨਾਕ੍ਰਮ ਦਾ ਉਹ ਹਿੱਸਾ ਸੀ। ਸੋ ਉਹਨਾਂ ਨੂੰ ਇਸ ਹੁਣ ਵਾਲੇ ਮਸਲੇ ਤੋਂ ਮੇਰੇ ਹਿਸਾਬ ਦੇ ਨਾਲ ਰਿਕਿਊਜ਼ ਕਰ ਦੇਣਾ ਚਾਹੀਦਾ ਸੀ, ਪਾਸੇ ਹਟ ਜਾਣਾ ਚਾਹੀਦਾ ਸੀ। ਇਸੇ ਤਰ੍ਹਾਂ ਜਦੋਂ ਇਹ ਮਸਲਾ ਅਕਾਲ ਤਖਤ ਦੇ ਸਾਹਮਣੇ ਆ ਤੇ ਮੇਰੇ ਖਿਆਲ ਸੁਖਬੀਰ ਸਿੰਘ ਬਾਦਲ ਨੂੰ ਵੀ ਬਿਲਕੁਲ ਖੁੱਲ੍ਹੇਆਮ ਸ਼ਰੇਆਮ ਉਹਨਾਂ ਨੂੰ ਆਪਣਾ ਅਸਤੀਫਾ ਦੇ ਦੇਣਾ ਚਾਹੀਦਾ ਸੀ ਔਰ ਕਹਿਣਾ ਚਾਹੀਦਾ ਸੀ ਕਿ ਮੈਂ ਹੁਣ ਇੱਕ ਸਿੰਪਲ ਬਤੌਰ ਸਿੱਖ ਜਿਹੜਾ ਮੈਂ ਪੇਸ਼ ਹੋ ਰਿਹਾ ਵਾਂ। ਇਹ ਕਹਿਣਾ ਕਿ ਤੁਸੀਂ ਕਾਰਜਕਾਰੀ ਪ੍ਰਧਾਨ ਲਾ ਦਿਓ, ਇਹਦਾ ਮਤਲਬ ਪ੍ਰਧਾਨ ਤਾਂ ਤੁਸੀਂ ਰਹੇ ਨਾ। ਸੋ ਇਸ ਕਰਕੇ ਇਹ ਇੱਕ ਤਨਖਾਹੀਆ ਇਨਸਾਨ ਜਿਹੜਾ ਵਾ ਉਹ ਅਕਾਲੀ ਦਲ ਦਾ ਪ੍ਰਧਾਨ ਕਿਸੇ ਹਾਲਤ ਦੇ ਵਿੱਚ ਵੀ ਨਹੀਂ ਹੋ ਹੁੰਦਾ। ਬਾਕੀ ਡਿਪੈਂਡ ਕਰਦਾ ਵਾ ਕਿ ਹੁਣ ਸਜ਼ਾ ਕੀ ਮਿਲੂਗੀ। ਬਹੁਤ ਸਾਰੇ ਲੋਕਾਂ ਨੂੰ ਲੱਗਦਾ ਵਾ ਕਿ ਜਿਹੜੀ ਆਮ ਧਾਰਮਿਕ ਸਜ਼ਾ ਮਿਲਦੀ ਹੈ, ਜੋੜੇ ਸਾਫ਼ ਕਰਨੇ ਜਾਂ ਝਾੜੂ ਲਾਉਣਾ ਜਾਂ ਭਾਂਡੇ ਮਾਂਜਣੇ ਜਿਹੜੇ ਵਾ, ਇਹ ਕੋਈ ਸਜ਼ਾ ਨਹੀਂ ਹੁੰਦੀ ਹੈ ਤੇ ਸੇਵਾ ਹੁੰਦੀ ਹੈ। ਸੋ ਲੋਕੀ ਤੇ ਮੰਗ ਕਰ ਰਹੇ ਆ ਕਿ ਬਹੁਤ ਸਖਤ ਸਜ਼ਾ ਦੇਣੀ ਚਾਹੀਦੀ ਆ ਵੀ ਕੁਝ ਸਾਲਾਂ ਵਾਸਤੇ ਉਹਨੂੰ ਉਹਨਾਂ ਨੂੰ ਕਹਿਣ ਕਿ ਤੁਸੀਂ ਸਿਆਸਤ ਤੋਂ ਹੀ ਬਾਹਰ ਹੋ ਜਾਓ, ਤੁਸੀਂ ਸਿਰਫ ਸਮਾਜ ਦੀ ਸੇਵਾ ਕਰੋ। ਇਹ ਸਿਰਫ ਪੰਜ, ਦਸ, ਪੰਦਰਾਂ ਦਿਨ ਭਾਂਡੇ ਮਾਂਜਣ ਦੀ ਗੱਲ ਨਹੀਂ ਵੀ ਤੁਸੀਂ ਅਗਲੇ ਸਾਲ, ਦੋ ਸਾਲ, ਪੰਜ ਸਾਲ ਤੁਸੀਂ ਲੋਕਾਂ ਦੀ ਸੇਵਾ ਕਰੋ। ਪਰ ਦੇਖਦੇ ਹਾਂ ਕਿ ਕੀ ਫੈਸਲਾ ਆਉਂਦਾ ਵਾ। ਔਰ ਜੇ ਫੈਸਲਾ, ਕੁਝ ਲੋਕੀ ਤੇ ਵੀ ਕਹਿੰਦੇ ਆ ਕਿ ਇਹ ਤਨਖਾਹੀਆ ਤੇ ਕਰਾਰ ਦੇਤਾ, ਪਰ ਉਹਨਾਂ ਨੂੰ ਐਕਸਕਮਿਊਨੀਕੇਟ ਕਰਨਾ ਚਾਹੀਦਾ, ਯਾਨੀ ਪੰਥ ਤੋਂ ਛੇਕਣਾ ਚਾਹੀਦਾ। ਮੈਂ ਤਾਂ ਨਹੀਂ ਕਹੂੰਗਾ ਕਿ ਪੰਥ ਚੋਂ ਕਿਸੇ ਨੂੰ ਵੀ ਜੇ ਬਤੌਰ ਸਿੱਖ ਕਿਸੇ ਨੂੰ ਛੇਕਣਾ ਚਾਹੀਦਾ ਵਾ, ਲੇਕਿਨ ਉਹਦੇ ਨਾਲ ਫਿਰ ਤੁਹਾਡੇ ਤੇ ਪ੍ਰੈਸ਼ਰ ਜ਼ਰੂਰ ਬਣ ਜਾਂਦਾ ਵਾ, ਫਿਰ ਉਹ ਤੇ ਫਿਰ ਬਹੁਤ ਵੱਡੀ ਸਜ਼ਾ ਹੋ ਜਾਂਦੀ ਹੈ। ਲੇਕਿਨ ਉਸ ਤੋਂ ਪਹਿਲਾਂ ਜਿਹੜੀ ਸਜ਼ਾ ਹੋਵੇ ਉਹ ਵਾਕਈ ਲੱਗੇ ਸਜ਼ਾ, ਨਾ ਕਿ ਸੇਵਾ। ਇਹ ਮੇਰਾ ਜ਼ਰੂਰ ਮੰਨਣਾ ਵਾ। ਬਾਕੀ ਦੇਖਦੇ ਹਾਂ ਕਿ ਫਾਈਨਲੀ ਸਜ਼ਾ ਪੰਦਰਾਂ ਦਿਨ ਬਾਅਦ ਕੀ ਅਨਾਉਂਸ ਹੁੰਦੀ ਹੈ।